ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਵਾਲੇ ਤੇ ਕੁਝ ਅਕਾਲੀ ਨੀਲੀਆਂ ਪੱਗਾਂ ਵਾਲੇ, ਜਿਹੜੀ ਮੈਂ ਅੱਜ ਗੱਲ ਕਰਨੀ ਹੈ ਨਾ, ਉਹ ਕਰਨੀ ਹੈ ਕਿ ਇਹਨਾਂ ਦੀ ਪੂਛ ਨੂੰ ਅੱਗ ਕਿਵੇਂ ਲੱਗਦੀ ਹੈ। ਰਾਹੁਲ ਗਾਂਧੀ ਹੜ੍ਹ ਪੀੜਤਾਂ ਲਈ ਆਏ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਰੋਪਾ ਦਿੱਤਾ ਗਿਆ। ਬਾਅਦ ਵਿੱਚ ਤੰਜ ਕੱਸਿਆ ਗਿਆ ਕਿ ਇਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਸਰੋਪਾ ਕਿਉਂ ਦਿੱਤਾ ਗਿਆ। ਉਧਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਕਹਿੰਦਾ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਸਰੋਪਾ ਦਿੱਤਾ ਹੈ। ਅੱਛਾ, ਇਹਨਾਂ ਨਾ ਜਿਹੜੇ ਇਦਾਂ ਬੋਲਣ ਵਾਲੇ ਲੋਕ ਹੈ, ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ। ਬਸ ਇਹਨਾਂ ਨੇ ਜਦੋਂ ਬਲਦੀ ਹੋਵੇ ਨਾ, ਪਹਿਲਾਂ ਵਰਤਿਆ ਜਾਂਦਾ ਅੱਗ, ਬਲਦੀ ਤੇ ਤੇਲ ਪਾਉਣਾ ਹੁੰਦਾ ਵੀ ਪੰਜਾਬ ਦੇ ਲੋਕ ਸੇਕ ਲੈਣ ਚੰਗੀ ਤਰ੍ਹਾਂ, ਔਰ ਅਸੀਂ ਇਹਦੇ ਵਿੱਚ ਲੱਕੜਾਂ ਪਾਤੀਆਂ ਤੇ ਨਿਕਲਣਾ ਕੱਖ ਨਹੀਂ। ਇਹਨੂੰ ਪੁੱਛੋ ਪਹਿਲਾਂ ਵੀ ਜਦੋਂ ਜਲਿਆਂਵਾਲੇ ਬਾਗ ਤੇ ਕਤਲੇਆਮ ਹੋਇਆ, ਸਭ ਨੂੰ ਪਤਾ ਜਨਰਲ ਅਡਵਾਇਰ ਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਵਾਈਆਂ। ਉਦੋਂ ਮਜੀਠੀਆ ਪਰਿਵਾਰ ਨੇ, ਸੁੰਦਰ ਸਿੰਘ ਮਜੀਠੀਆ ਦਾ ਨਾਂ ਹੀ ਆਉਂਦਾ, ਇਹ ਕੁਲ ਕਿਹਦੀ ਹੈ? ਇਹ ਜਿਹੜਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਬੈਠਾ, ਉਹਨਾਂ ਦੀ ਕੁਲ ਹੀ ਹੈ, ਉਹਨਾਂ ਨੇ ਸਰੋਪਾ ਦਿੱਤਾ। ਅੱਛਾ, ਸਰੋਪਾ ਤੁਹਾਡੇ ਲਈ ਕੀ ਹੈ? ਕੋਈ ਤੁਹਾਡੇ ਲਈ ਸਤਿਕਾਰ ਥੋੜ੍ਹੀ ਹੈ। ਇਹ ਸਰੋਪਿਆਂ ਦੀਆਂ ਪੰਡਾਂ ਤੁਸੀਂ ਨੀਲੀਆਂ ਪੱਗਾਂ ਵਾਲੇ ਹਰੇਕ ਅਕਾਲੀ ਦੇ ਗੱਡੀ ਪਿੱਛੇ, ਯਾਨੀ ਕਿ ਡੱਗੇ 'ਚ ਪੰਡ ਬੰਨ੍ਹ ਕੇ ਰੱਖੀ ਹੁੰਦੀ ਹੈ, ਜਿਹਨੂੰ ਮਰਜ਼ੀ ਸੱਦ ਕੇ ਦੇ ਦਿਓ ਤੁਸੀਂ। ਆਹ ਸੁੱਖਾ ਗੱਪੀ ਜਦੋਂ ਘਰੋਂ ਨਿਕਲਦਾ, ਉਦੋਂ ਕੋਈ ਭਈਆ ਮੂਹਰੇ ਆਵੇ, ਉਹਦੇ ਫੜ ਕੇ ਸਰੋਪਾ ਪਾ ਦੇਣਾ। ਪਿੱਛੇ ਜਿਹੇ ਕਹਿੰਦੇ ਇੱਕ ਵਾਰੀ ਕੋਲ ਦੀ ਬੱਕਰੀ ਲੰਘਣ ਲੱਗੀ ਸੀ, ਭੁਲੇਖਾ ਖਾ ਕੇ ਉਹਦੇ ਪਾਉਣ ਲੱਗੇ ਸੀ, ਭੁੱਲ ਗਏ ਸੀ, ਉਹ ਤਾਂ ਗੱਲ ਕਰ ਬਚਾਅ ਹੋ ਗਿਆ। ਅੱਛਾ, ਇਹ ਲੋਕ ਇਦਾਂ ਕਿਉਂ ਕਰਦੇ ਆ, ਇਹ ਸਭ ਨੂੰ ਪਤਾ ਹੈ। ਇਸ ਪਾਸੇ ਨਹੀਂ ਮੈਂ ਜਾਣਾ, ਮੈਂ ਜਿਹੜੇ ਹੁਣ ਸੀਰੀਅਸ ਗੱਲ ਕਰਨੀ ਉਹਦੇ ਥੋੜ੍ਹਾ ਧਿਆਨ ਦਿਓ। ਸਰੋਪਾ ਇਹਨਾਂ ਲਈ ਕੁਛ ਨਹੀਂ ਹੈਗਾ। 2-2.5 ਗਜ, 2 ਮੀਟਰ ਕਹਿ ਲਈਏ, ਗਜ ਤਾਂ ਵੱਡਾ ਹੁੰਦਾ, ਕੱਪੜਾ ਹੈ, ਵੱਧ ਤੋਂ ਵੱਧ 100 ਰੁਪਈਆ ਰੇਟ ਹੈ। ਹੁਣ ਤਾਂ ਵੈਸੇ ਹੀ ਦਰਬਾਰ ਸਾਹਿਬ ਇੱਕ ਚੜ੍ਹ ਗਿਆ, ਇੱਕ ਉਤਰਿਆ, ਜਾਣੀ ਕਿ ਉਹ ਗੱਲ ਹੋਈ ਹੋਈ ਹੈ, ਜਿਵੇਂ ਰੁਮਾਲੇ ਮੰਜੀ ਸਾਹਿਬ ਨਾਲ ਲਾ ਲਾ ਕੇ ਦੁਕਾਨ ਤੇ ਭੇਜੀ ਜਾਂਦੇ, ਉੱਧਰ ਵਾਪਸ ਆਈ ਜਾਂਦੇ ਆ, ਉਹੀ ਗੱਲ ਸਰੋਪਿਆਂ ਵਾਲੀ ਇਹਨਾਂ ਦੀ। ਹੋਰ ਬਹੁਤਾ ਇਹਨਾਂ ਕੋਲੇ ਕੱਢਣ ਪਾਉਣ ਨੂੰ ਕੱਖ ਨਹੀਂ ਹੈਗਾ।
ਅੱਛਾ, ਰਾਹੁਲ ਗਾਂਧੀ ਨੂੰ ਸਰੋਪਾ ਦੇਤਾ, ਉਹ ਤਾਂ ਚਲੂਣੇ ਲੜਦੇ ਆ ਵੀ ਸਰੋਪਾ ਕਿਉਂ ਦਿੱਤਾ, ਵੀ ਇਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ, ਕਾਂਗਰਸ ਨੇ ਆ ਕੇ ਅਕਾਲ ਤਖਤ ਤੇ ਹਮਲਾ ਕਰਵਾਤਾ ਸੀ। ਪਰ ਇਹਨਾਂ ਹਰਾਮਖੋਰਾਂ ਨੂੰ ਵੀ ਪੁੱਛੋ ਵੀ ਚਿੱਠੀਆਂ ਤਾਂ ਬਾਦਲ ਪਰਿਵਾਰ ਨੇ ਲਿਖੀਆਂ ਨੇ ਕਿ ਸਾਨੂੰ ਭਿੰਡਰਾਂ ਵਾਲੇ ਤੋਂ ਖਤਰਾ ਹੈ ਜੀ, ਹੁਣ ਕੰਟਰੋਲ ਕਰੋ ਜੀ, ਇੱਥੇ ਅੱਤਵਾਦ ਫੈਲ ਗਿਆ, ਇਹ ਚੰਗੀ ਤਰ੍ਹਾਂ ਪਤਾ ਹੈ। ਦੂਜੀ ਗੱਲ, ਹੁਣ ਜੇ ਪੰਜਾਬ ਦੇ ਲੋਕਾਂ ਨੂੰ ਪੁੱਛੀਏ ਵੀ ਰਾਹੁਲ ਗਾਂਧੀ ਨੂੰ ਸਰੋਪਾ ਦੇਣਾ ਗਲਤ ਹੈ ਜਾਂ ਸਹੀ, ਉਹਦੇ ਵਿੱਚੋਂ 60% ਲੋਕ ਇਹ ਕਹਿੰਦੇ ਆ, ਕਹਿੰਦੇ ਵੀ ਗਲਤੀ ਉਹਦੀ ਦਾਦੀ ਦੀ ਹੈ, ਰਾਹੁਲ ਗਾਂਧੀ ਦੀ, ਯਾਨੀ ਕਿ ਇੰਦਰਾ ਗਾਂਧੀ ਦੀ। ਪੋਤੇ ਨੂੰ ਸਜ਼ਾ ਕਿਉਂ? ਉਹਨੇ ਤਾਂ ਬਹੁਤ ਵਾਰੀ ਮਾਫੀ ਵੀ ਮੰਗ ਲਈ। ਔਰ ਆ ਜਿਹੜੇ ਬਾਦਲ ਹਰਾਮਖੋਰ ਅਕਾਲ ਤਖਤ ਤੇ ਜਾ ਕੇ ਸ਼ਰੇਆਮ ਕਹੀ ਜਾਂਦੇ ਨੇ, ਜਥੇਦਾਰ ਕਹਿੰਦਾ ਸੀ ਗਲਤੀ ਹੋਈ ਆ, ਹਾਂ ਜੀ ਹੋਈ ਹੈ, ਪਤਾ ਨਹੀਂ ਕੀ ਅੱਗ ਸੁਭਾ ਖਾਧਾ ਸੀ, ਉਦਾਂ ਬੰਦਾ ਬੇਸ਼ਰਮੀ ਦਾ ਮਾਰਾ ਕਹਿ ਨਹੀਂ ਸਕਦਾ ਇਦਾਂ, ਹਾਂ ਜੀ ਹੋਈ ਹੈ ਗਲਤੀ। ਤੇ ਇਹਨਾਂ ਬਾਰੇ ਤੁਸੀਂ ਇਹਨਾਂ ਨੂੰ ਪੰਥ ਰਤਨ ਅਵਾਰਡ ਦਿੱਤੇ ਆ, ਫਖਰੇ ਕੌਮ ਅਵਾਰਡ ਦਿੱਤੇ ਇਹਨਾਂ ਨੂੰ, ਉਦੋਂ ਸਰੋਪੇ ਬਾਰੇ ਉਦੋਂ ਮਰਿਆਦਾ ਥੋੜੀ ਕਿੱਥੇ ਹੁੰਦੀ ਹੈ। ਹੁਣ ਪੰਜਾਬ ਦੇ ਲੋਕ ਕਹਿੰਦੇ ਵੀ ਇਹ ਜਿਹੜੀਆਂ ਗੱਲਾਂ ਨੇ ਨਾ ਭੁੱਲਣ ਯੋਗ ਨੇ, ਪਰ ਇੰਨਾ ਵੀ ਇਹਨਾਂ ਨੂੰ ਇਸ਼ੂ ਬਣਾ ਕੇ ਨਾ ਪੇਸ਼ ਕਰਿਆ ਕਰੋ, ਮਾੜੀ ਮੋਟੀ ਗੱਲ ਤੇ ਤੁਹਾਡੇ ਚਲੂਣੇ ਲੜਨ ਲੱਗ ਜਾਂਦੇ ਆ। ਕੋਈ ਵੱਡੀ ਗੱਲ ਨਹੀਂ, ਲੀਡਰ ਕੋਈ ਵੀ ਘੱਟ ਹੈ ਨਹੀਂ, ਨਾ ਪੂਰੇ ਪੰਜਾਬ ਲਈ ਕੋਈ ਖੜੇ, ਨਾ ਕੌਮ ਲਈ ਖੜੇ। ਜੇ ਕੋਈ ਖੜੇ ਤਾਂ ਦੱਸ ਦਿਓ ਹੁਣ ਤੱਕ। ਅੱਛਾ, ਸਰੋਪਾ ਦੇਣਾ ਤਾਂ ਚੁੱਭਦਾ, ਚਲੂਣੇ ਲੜ ਗਏ। ਤੇ ਜਦੋਂ ਕਾਂਗਰਸ ਦੀ ਸਰਕਾਰ ਬਣਾਈ ਹੈ ਪੰਜਾਬ ਵਿੱਚ, ਦੋ ਵਾਰੀ ਤਾਂ ਕੈਪਟਨ ਸਾਹਿਬ ਮੁੱਖ ਮੰਤਰੀ ਬਣ ਗਏ, ਕਿਹਦੇ ਸੀ? ਕਾਂਗਰਸ ਦੇ ਸੀ। ਹਰਚਰਨ ਬਰਾੜ ਸਾਹਿਬ ਬਣੇ, ਪਹਿਲਾਂ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਪ੍ਰਤਾਪ ਸਿੰਘ ਕੈਰੋਂ ਰਹੇ, ਗਿਆਨੀ ਜੈਲ ਸਿੰਘ। ਯਾਨੀ ਕਿ ਸਰਕਾਰਾਂ ਬਣਾ ਦਿਓ, ਜਦੋਂ ਸਰੋਪਾ ਦੇਣਾ ਉਦੋਂ ਬਲਦੀ ਤੇ ਤੇਲ ਪਾ ਦਿਓ। ਹਾਲਾਂਕਿ ਰਾਹੁਲ ਗਾਂਧੀ ਹੜ੍ਹ ਪੀੜਤਾਂ ਲਈ ਆਇਆ ਸੀ, ਠੀਕ ਹੈ, ਪੰਜਾਬ ਪੁਲਿਸ ਨੇ ਸਮਝਿਆ ਵੀ ਸੁਰੱਖਿਆ ਸੇਫ ਨਹੀਂ ਹੈਗੀ, ਪ੍ਰੋਬਲਮ ਪੈ ਸਕਦੀ ਹੈ, ਉਹਨਾਂ ਨੇ ਰੋਕ ਦਿੱਤਾ। ਤੇ ਜਦੋਂ ਇਹ ਮੁੱਦਾ ਛੇੜਨਾ ਸੀ ਵੀ ਕਿਉਂ ਰੋਕਿਆ ਗਿਆ, ਕੀ ਪ੍ਰੋਬਲਮ ਪਈ, ਉਦੋਂ ਇਹਨੂੰ ਕਨਵਰਟ ਕਿੱਦਾਂ ਕਰਨਾ, ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਨਾ, ਉਦੋਂ ਇਸ਼ੂ ਕੀ ਛੇੜਿਆ ਕਿ ਰਾਹੁਲ ਗਾਂਧੀ ਨੇ ਸਰੋਪਾ ਕਿਉਂ ਦਿੱਤਾ, ਇਹ ਬੇਅਦਬੀ ਹੈ, ਇਹਨਾਂ ਨੇ ਅਕਾਲ ਤਖਤ ਤੇ ਅਟੈਕ ਕਰਵਾਇਆ, ਇਹ ਗੱਲਾਂ ਕੀਤੀਆਂ। ਮਤਲਬ ਜੇ ਤੁਸੀਂ ਇਹਨਾਂ ਨੂੰ ਸਵਾਲ ਕਰੋਗੇ ਵੀ ਜਿਹੜੇ ਸਰੋਪੇ ਤੁਸੀਂ ਬਾਦਲਾਂ ਨੂੰ ਦਿੱਤੇ ਨੇ ਜਾਂ ਹੋਰ ਸਰਸੇ ਵਾਲੇ ਨੂੰ ਤੁਸੀਂ ਮਾਫੀਆਂ ਦਿੱਤੀਆਂ ਨੇ, ਜੇ ਤੁਸੀਂ ਮਰਿਆਦਾ ਦੀ ਗੱਲ ਕਰਦੇ ਹੋ, ਉਦੋਂ ਮਰਿਆਦਾ ਕਿੱਥੇ ਜਾਂਦੀ ਹੈ? ਹੁਣ ਇੱਕ 2 ਗਜ ਕੱਪੜੇ ਦਾ ਸਰੋਪਾ ਦੇਤਾ, ਤੁਹਾਡੀ ਮਰਯਾਦਾ ਚੇਤੇ ਆ ਗਈ। ਪੰਜਾਬ ਦੇ ਲੋਕਾਂ ਨੂੰ ਪੁੱਛੋ। ਠੀਕ ਹੈ, ਜੂਨ 84 ਦਿੱਲੀ ਕਤਲੇਆਮ ਭੁੱਲਿਆ ਨਹੀਂ ਜਾ ਸਕਦਾ, ਪਰ ਜਾਣ ਬੁੱਝ ਕੇ ਪੰਜਾਬ ਦੇ ਲੋਕ ਜਿਹੜੇ ਉਸ ਵਕਤ ਦੇ ਸਤਾਏ ਹੋਏ ਨੇ, ਉਹਨਾਂ ਦੇ ਜ਼ਖਮਾਂ ਤੇ ਲੂਣ ਨਮਕ ਨਾ ਛਿੜਕੋ। ਇਹ ਕੌਣ ਨੇ ਜੀ ਧਾਮੀ ਵਰਗੇ ਬਾਦਲਾਂ ਦੇ ਕੌਲੀ ਚੱਟ? ਜਥੇਦਾਰ ਕੌਣ ਨੇ ਜੀ ਬਾਦਲਾਂ ਦੀ ਬੁਰਕੀ ਤੇ ਪਲਣ ਵਾਲੇ? ਜੇ ਇਹੀ ਰਾਹੁਲ ਗਾਂਧੀ ਜਥੇਦਾਰ ਨੂੰ ਸੱਦ ਲੇ ਵੀ ਆਓ ਸਨਮਾਨ ਕਰਨਾ, ਲਿਫਾਫਾ ਥੋੜ੍ਹਾ ਜਿਹਾ ਭਾਰੀ ਹੋਊਗਾ, ਫਿਰ ਜਿਹੜਾ ਘਰਾਂ ਵਿੱਚ ਗੱਦੀ ਕੁੱਤਾ ਨਹੀਂ ਰੱਖਿਆ ਹੁੰਦਾ, ਉਦਾਂ ਜਾਣਗੇ ਪੂਛ ਮਾਰਦੇ। ਮੈਂ ਜਥੇਦਾਰ ਨੂੰ ਵੀ ਕੁੱਤਾ ਕਿਹਾ, ਕੁੱਤਾ ਮੈਂ ਕੁੱਤੇ ਨੂੰ ਕਿਹਾ ਵੀ ਉਦਾਂ ਪੂਛ ਮਾਰਦੇ ਜਾਣਗੇ, ਉਦਾਹਰਨ ਦਿੱਤੀ ਹੈ। ਕੋਈ ਨਹੀਂ, ਜੇ ਸਮਝਣਾ ਹੋਵੇ ਤਾਂ ਸਮਝ ਵੀ ਲਿਓ, ਸਾਡੀ ਔਕਾਤ ਵੀ ਇਦਾਂ ਹੀ ਹੈ, ਇੰਨਾ ਹੀ ਬਹੁਤ ਹੈ। ਸਰੋਪਾ ਬਾਦਲਾਂ ਨੂੰ ਦਿਓ, ਫਖਰੇ ਕੌਮ ਅਵਾਰਡ ਦਿਓ, ਠੀਕ ਹੈ ਨਾ, ਤੇ ਪੰਥ ਰਤਨ ਅਵਾਰਡ ਦਿਓ, ਫਿਰ ਤੁਸੀਂ ਖੁਸ਼ ਹੋ। ਪਰ ਜੇ ਕੋਈ ਹੋਰ ਆ ਕੇ ਲੈ ਲੇ, ਫਿਰ ਤੁਹਾਡੇ ਚਲੂਣੇ ਲੜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।